ਆ ਦੇਖ ਲਓ ਇੱਕ ਘਰ ਦੇ ਵਿੱਚ ਬੈਠੀਆਂ ਮਹਿਲਾਵਾਂ ਨੂੰ ਬੱਚਿਆਂ ਸਣੇ ਉਸ ਵੇਲੇ ਭਾਜ ਰਾਂ ਪੈ ਗਈਆਂ ਜਦੋਂ ਗੇਟ ਦੇ ਬਾਹਰੋਂ ਅਜਹੀ ਅਜੀਬ ਜਿਹੀ ਆਵਾਜ਼ ਆਈ ਤਾਂ ਨਿਆਣੇ ਚੱਕ ਚੱਕ ਕੇ ਇਹ ਜਨਾਨੀਆਂ ਇਧਰ ਉਧਰੋਂ ਭਾਦੀਆਂ ਨਜ਼ਰ ਆਈਆਂ ਇਹ ਸਾਰੀਆਂ ਤਸਵੀਰਾਂ ਉਹਨਾਂ ਦੇ ਘਰ ਦੇ ਵਿੱਚ ਲੱਗੇ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਤੁਹਾਨੂੰ ਪੂਰਾ ਮਾਮਲਾ ਵੀ ਦੱਸਦੇ ਆ ਨਜ਼ਰ ਤਸਵੀਰਾਂ ਤੇ ਮਾਰਦੇ ਆ ਅੰਮ੍ਰਿਤਸਰ ਗੁਰ ਨਾਨਕ ਕਲੋਨੀ ਹਮੀਦਪੁਰਾ ਦੇ ਇੱਕ ਘਰ ਦੇ ਵਿੱਚ ਅਣਪਛਾਤੇ ਨੌਜਵਾਨਾਂ ਨੇ ਗੋਲੀਆਂ ਚਲਾ ਕੇ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ ਜਿਸ ਤੋਂ ਬਾਅਦ ਘਰ ਦੇ ਵਿੱਚ ਬੈਠੀਆਂ ਜਨਾਨੀਆਂ ਨੂੰ ਹਫੜਾ ਦਫੜੀ ਮੱਚ ਗਈ ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਗੋਲੀ ਚੱਲਣ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਜਿਸ ਤੋਂ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ ਪਰ ਉੱਥੇ ਹੀ ਪਰਿਵਾਰ ਨੇ ਕੀ ਕਿਹਾ ਇਸ ਘਟਨਾ ਨੂੰ ਲੈ ਕੇ ਆਓ ਸੁਣਦੇ ਹਾਂ ਮੇਰਾ ਨਾਮ ਜਤਿੰਦਰ ਸਿੰਘ ਜੀ ਕਿਰਤੀ ਕਿਸਾਨ ਇਹ ਤੁਹਾਨੂੰ ਸੁਣਦੇ ਬਾਈਪਾਸ ਗੁਰੂ ਨਾਨਕ ਕਲੋਨੀ ਪੇਡਮੀਤ ਪੁਰੇ ਦਾ ਰਹਿਣ ਵਾਲਾ ਹਾਂ ਤੇ ਕੁਝ ਜਿਹੜਾ ਸਾਡੇ ਪਲਾਟਾਂ ਦੇ ਲੈ ਕੇ ਨਵੰਦਾਂ ਦਾ ਰੌਲਾ ਚੱਲਣ ਡਿਆ ਉਹਦੇ ਵਿੱਚ ਅੱਜ ਅਣਪਛਾਤੀ ਵਿਅਕਤੀਆਂ ਨੇ 6 ਵਜੇ ਕੇ ਕੁਝ ਮਿੰਟ ਦੇ ਉੱਤੇ ਗੋਲੀ ਚਲਾਈ ਸਾਡੇ ਤੇ ਜਾਨਲੇਵਾ ਪੂਰੀ ਜਾਨੋ ਮਾਰਨ ਤੱਕ ਔਰ ਅਸੀਂ ਪੁਲਿਸ ਦੇ ਗਾੜੀਏ ਬੇਨਤੀ ਕਰਦੇ ਹੱਥ ਜੋੜ ਕੇ ਵੀ ਆਪਣਾ ਜਿਹੜਾ ਅਫਸਰ ਦੇ ਗਾੜੀ ਵੀ ਬੇਨਤੀ ਕਰਦੇ ਆ ਵੀ ਇਹਦੀ ਜਿਹੜੀ ਵੈਰੀਫਾਈ ਚੰਗੀ ਤਰ੍ਹਾਂ ਬਰੀਕੀ ਨਾ ਕੀਤੀ ਜਾਵੇ ਚੰਗੀ ਤਰ੍ਹਾਂ ਬਰੀਕੀ ਨਾ ਜਾਂਚ ਹੋਵੇ ਔਰ ਵੇਖੋ ਕਿੱਡੀ ਗੱਲ ਆ ਵੀ ਘਰ ਆਣ ਕੇ ਪਰਿਵਾਰ ਬੱਚਿਆਂ ਸਮੇਤ ਉੱਤੇ ਗੋਲੀ ਚਲਾਉਣੀ ਔਰ ਕਿੱਡੀ ਖੁੱਲੇ ਦੇ ਵਿੱਚ ਹਲਾਸ਼ੇਰੀ ਆ ਜਿਨ੍ਹਾਂ ਦੇ ਵਿੱਚ ਸਾਡੇ ਦੋਵਾਂ ਪਲਾਟਾਂ ਦਾ ਝਗੜਾ ਚਾਰਨ ਕਰਕੇ ਅਣਪਛਾਤੇ ਵਿਅਕਤੀਆਂ ਲੋ ਚਲਾਈ ਗਈ ਮੋਟਰਸਾਈਕਲ ਤੇ ਸਵਾਰ ਹੋ ਆਏ ਨੇ ਸੀਸੀਡੀ ਕੈਮਰੇ ਦੇ ਵਿੱਚ ਉਹਨਾਂ ਦੀ ਵੀਡੀਓ ਆਈ ਆ ਔਰ ਮੋਟਰਸਾਈਕਲ ਉਹਨਾਂ ਦੇ ਡੋਲਿਆ ਵੀ ਆ ਗੋਲੀ ਚਲਾਉਂਦਿਆਂ ਔਰ ਪੁਲਿਸ ਇਸ ਦੀ ਜਾਂਚ ਤੇ ਉੱਤੇ ਪੂਰੀ ਜੁਟੀ ਹੋਈ ਆ ਤੇ ਕੁਝ ਪੁਲਿਸ ਵਾਲਿਆਂ ਦੇ ਬਿਆਨ ਇਹ ਵੀ ਆਏ ਨੇ ਪੀ ਇਹ ਜਿਹੜੀ ਗੋਲੀ ਦਾ ਜਿਹੜਾ ਖੋਲਿਆ ਉਹ ਲੱਭ ਨਹੀਂ ਰਿਹਾ ਮੈਂ ਕਿਹਾ ਵੀ ਸ਼ਾਇਦ ਹੋ ਸਕਦਾ ਸਾਡੀ ਹਿੱਕ 'ਚ ਵੱਜ ਜਾਂਦੀ ਤੇ ਫਿਰ ਲੱਭ ਜਾਂਦਾ ਪਰ ਅਜੇ ਨਹੀਂ ਲੱਭਣਾ ਕਿਉਂਕਿ ਪੁਲਿਸ ਥੋੜਾ ਜਿਹਾ ਅਨੰਗ ਨਹੀਂ ਕਰਦੀ ਆ ਮੈਂ ਥਰਖਾਛ ਸਵੇਰੇ ਦਊਂਗਾ ਇੱਕ ਐਸਪੀ ਨੂੰ ਦਊਂਗਾ ਇੱਕ ਐਸਐਚਓ ਨੂੰ ਦਊਂਗਾ ਜੇ ਦੇਣਾ ਪਿਆ ਜੀ ਡੀਜੀਪੀ ਸਭ ਨੂੰ ਵੀ ਦਊਂਗਾ ਵੀ ਤੁਸੀਂ ਇਹਦੇ ਉੱਤੇ ਵੈਰੀਫਿਕੇਸ਼ਨ ਪੂਰੀ ਜ਼ੋਰ ਨਾਲ ਕਰਿਓ ਵੀ ਸਾਨੂੰ ਕਿਸ ਤੇ ਸ਼ੱਕ ਆ ਜਿਨ੍ਹਾਂ ਦੇ ਉਹਨਾਂ ਦੇ ਜਿਨ੍ਹਾਂ ਜਿਹਨਾਂ ਦਾ ਪਲਾਟਾਂ ਦਾ ਝਗੜਾ ਚੱਲਣ ਰਿਹਾ ਉਹਨਾਂ ਦੇ ਉੱਤੇ ਵੀ ਜਿਹੜੀ ਬਰੀਕੀ ਨਾਲ ਜਾਂਚ ਹੋਊਗੀ ਹਰਵੇ ਜੋ ਸਾਰਾ ਪਰਿਵਾਰ ਬੈਠੇ ਸੀ ਸਾਡੀਆਂ ਅਸੀਂ ਮੱਜਾਂ ਚੋ ਕੇ ਆਏ ਆ ਅਜੇ ਮੈਂ ਕੋਠੇ ਦੇ ਉੱਤੇ ਚੜਿਆ ਤੇ ਸਾਹਮਣੇ ਸ਼ੀਸ਼ਾ ਵੇਖੋ ਟੁੱਟਾ ਆ ਸ਼ੀਸ਼ੇ ਦੇ ਵਿੱਚ ਗੋਲੀ ਵੱਜੀ ਆ ਤੇ ਮੈਂ ਲੰਮੇ ਇੱਥੋਂ ਪੈ ਕੇ ਜਾਨ ਬਚਾਈ ਆ ਹੋ ਸਕਦਾ ਈ ਉਹ ਗੋਲੀ ਉੱਤੇ ਮੇਰਾ ਨਾਂ ਹੀ ਚਲੋ ਮਹਾਰਾਜ ਨੇ ਕਹਿੰਦੇ ਦੇ ਦਾਣੇ ਪਾਣੀ ਦੇ ਨਾਲ ਲਿਖਿਆ ਤੇ ਉਮਰ ਵੱਧ ਗਈ ਆ ਬਾਕੀ ਅੱਜ ਐਡਲਾ ਦਿਨ ਸੀ ਤੇ ਪੁਲਿਸ ਜਿਹੜੀ ਇਹ ਗੱਲ ਕਹਿ ਰਹੀ ਆ ਫਿਰ ਵੀ ਅਫਸਰ ਮੌਕੇ ਤੇ ਇਹ ਗੱਲ ਕਹਿਂਦੇ ਨੇ ਪਿੱਗ ਗੋਲੀ ਦਾ ਸਾਨੂੰ ਖੋਲ ਨਹੀਂ ਲੱਭ ਰਿਆ ਪਰ ਮੈਂ ਇਹ ਨਾ ਕਹਣਾ ਵੀ ਤੁਸੀਂ ਧਿਆਨ ਨਾਲ ਵੇਖ ਲਓ ਸ਼ਾਇਦ ਹੋ ਸਕਦਾ ਕਿਸੇ ਨੇ ਇਟਣਾ ਮਾਰੀ ਹੋਵੇ ਕਿਸੇ ਨੇ ਰੋੜਾ ਨਾ ਮਾਰਿਆ ਹੋਵੇ ਪਰ ਅਜੇ ਵੀ ਗੋਲੀ ਦਾ ਨਿਸ਼ਾਨ ਵੀ ਆ ਤੇ ਫਿਰ ਵੀ ਸਵਾਲ ਜਵਾਬ ਕਰੀਏ ਤੇ ਜੇ ਹੋਰ ਕਿਸੇ ਤੇ ਹੋਈ ਹੁੰਦੀ ਤੇ ਬਰੀਕੀ ਨਾਲ ਜਾਂਚ ਇੱਥੇ ਇੱਕ ਸਵਾਲ ਜਵਾਬ ਦੇਣ ਦੇ ਉੱਤੇ ਵੀ ਜਿਹੜੇ ਇਹਨੇ ਨਖਰੇ ਹੋਣ ਦੇ ਨੇ ਮੰਗ ਇਹੋ ਕਰਦੇ ਆ ਵੀ ਇਹਦੀ ਬਰੀਕੀ ਨਾਲ ਜਾਂਚ ਹੋਣੀ ਚਾਹੀਦੀ ਆ ਦੋਵਾਂ ਪਲਾਟਾਂ ਦਾ ਝਗੜਾ ਹੋਣ ਕਰਕੇ ਦੋਵਾਂ ਦੇ ਬੰਦਿਆਂ ਦੇ ਉੱਤੇ ਪੂਰਾ ਜੋਰਾ ਨਾਲ ਸ਼ੱਕ ਆ ਪੀ ਇਹਨਾਂ ਨੇ ਗੋਲੀ ਚਲਾਈ ਹੈ ਇਸ ਮੌਕੇ ਥਾਣਾ ਸਦਰ ਦੇ ਇੰਚਾਰਜ ਅਮਨਦੀਪ ਸਿੰਘ ਨੇ ਦੱਸਿਆ ਕਿ ਜਤਿੰਦਰ ਸਿੰਘ ਦੇ ਘਰ ਗੋਲੀ ਚੱਲੀ ਹੈ ਜਦੀ ਜਾਂਚ ਲਈ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ ਬਜਰੀਆ ਫੋਨ ਇੱਕ ਤਲਾਸ਼ ਮਸੂਲ ਹੋਈ ਸੀ ਜਤਿੰਦਰ ਸਿੰਘ ਸਨੋਹਰ ਭਜਨ ਸਿੰਘ ਗੁਰਨਾਣਕ ਕਲੋਨੀ ਬਾਈਪਾਸ ਜਿਹੜਾ ਰੈਸ਼ਾ ਉਹਨਾਂ ਨੂੰ ਕਿਸੇ ਨੇ ਉਹਨਾਂ ਦੇ ਘਰ ਦੇ ਉੱਤੇ ਫਾਇਰ ਕੀਤਾ ਜੋ ਆ ਕੇ ਮੋਕਾ ਦੇਖਿਆ ਹੈ ਘਰ ਦਾ ਇੱਕ ਟਫਨ ਗਲਾਸ ਜਿਹੜਾ ਉਹਦੇ ਵਿੱਚ ਛੀਕਿਆ ਜੋ ਟਫਨ ਗਲਾਸ ਟੁੱਟਾ ਆਇਆ ਇਹਨਾਂ ਕੋਲੋਂ ਦਰਖਾਸਤ ਲੈ ਕੇ ਤਸਦੀਕ ਕਰਕੇ ਵੈਰੀਫਿਕੇਸ਼ਨ ਕਰਕੇ ਪੜਤਾਲ ਕਰਕੇ ਤਫਤੀਸ਼ ਕੀਤੀ ਜਾਊਗੀ ਠੀਕ ਹੈ ਜੋ ਵੀ ਦੋਸ਼ੀ ਹੋਣਗੇ ਨਾ ਲੱਭ ਕੇ ਭਾਲ ਕਰਕੇ ਜੇਲ੍ਹ ਚ ਭੇਜਿਆ ਜਾਊਗਾ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਕੋਈ ਵੀ ਆਈ ਸਾਹਮਣੇ ਕੁਝ ਹਾਂਜੀ ਸੀਸੀਟੀਵੀ ਵਗੈਰਾ ਸੀਸੀਟੀਵੀ ਫੁਟੇਜ ਦੇਖੀ ਹੈ ਪਰ ਉਹਦੇ ਵਿੱਚ ਰਾਤ ਦਾ ਸਮਾਂ ਹੋਣ ਕਰਕੇ ਆਪ ਜੀ ਨੇ ਵੀ ਦੇਖੀ ਹੈ ਕੋਈ ਕਲੀਅਰ ਗੱਲ ਨਹੀਂ ਹੈਗੀ ਫਿਰ ਵੀ ਜਿਹੜਾ ਇਹ ਤੋਂ ਅਗਲੇ ਕੈਮਰੇ ਜਿਹੜੇ ਨੇ ਉਹ ਸਾਰੇ ਚੈੱਕ ਕੀਤੇ ਜਾਵਣਗੇ। ਉਹ ਦੱਸਿਆ ਕਿ ਕਾਹਦਾ ਕਦੇ ਰੰਜਿਸ਼ ਹੈਗੀ ਹੈ ਵੀ ਥੋੜੀ ਉਹ ਇੱਕ ਜਗ੍ਹਾ ਦਾ ਝਗੜਾ ਨਾਲ ਦੀ ਜਗ੍ਹਾ ਦਾ ਇਹਨਾਂ ਦੱਸਿਆ ਨੇ ਪਰ ਉਹ ਵੀ ਤਸਦੀਕ ਕਰ ਲਿਆ ਜਾਵੇਗਾ ਕਿ ਕੀ ਵਜਾ ਆਉਦੀ ਹੈ। ਖੈਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਮਾਮਲਾ ਰੰਜਿਸ਼ ਦਾ ਦੱਸਿਆ ਜਾ ਰਿਹਾ। ਬਾਕੀ ਪੁਲਿਸ ਵੱਲੋਂ ਹੁਣ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ। ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।